ਘੋੜੀ ਆਪਾਂ ਕਰਨੀ ਸੇਲ ਵੀਰੇ। ਵੀਰ ਜਦੋਂ ਆਪਣੀ ਲੋਕੇਸ਼ਨ ਦੱਸ ਦਿਓ ਜੀ service station ਦੀ।
ਕੱਟਿਆਂ ਵਾਲੀ ਤੋਂ ਕਿੱਦਾਂ ਡੋਬ ਰੋਡ ਤੇ ਹੈ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਜਗਨੂਰ ਰੋਣੀ ਪਹੁੰਚ ਚੁੱਕੇ ਨੇ। ਹੋਰ ਨੂਰ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ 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 ਸਤਿ ਸ੍ਰੀ ਅਕਾਲ। ਨੂਰ ਜੀ ਕਿੱਧਰ ਨੂੰ ਚੱਲੇ ਆ ਫਿਰ ਅੱਜ?
ਆਪਾਂ ਚੱਲੇ ਆ ਆਪਣੇ ਭਰਾ ਜਤਨ ਨੇ ਖੋਲਿਆ service station.
ਹਾਂਜੀ ਅੱਜ ਉਹਦੀ opening ਹੈ ਜੀ ਤੇ ਆਪਾਂ
ਹੈਰੀ ਗਰੀਬ ਨੇ ਕਟਾਈ ਸੱਦਿਆ।
ਲੋ ਮੇਰੇ ਵੀਰੋ ਨੇੜੇ ਤੇੜੇ ਚਰਚਾ ਆਪਣੀ ਤੇ ਚੱਲ ਗਏ।
ਚਲੋ ਬੈਠੋ ਜੀ। ਮੁੜ ਕੇ ਚਾਹ ਨਾ ਵੰਡੀ ਜਾਵੇ। ਨੱਪ ਕੇ ਦੱਬ
ਲਾ ਦਿਓ ਲਾ ਦਿਓ ਖਿੱਚ ਕੇ। ਹੁਣੇ ਲੱਗੇ ਖੜੇ ਨੇ ਇੱਧਰ ਆ
ਨਾਲਾ ਨਾਲਾ ਨਾਲਾ
ਨਾਲਾ ਨਾਲਾ। ਤੂੜੀਆਂ ਲਾਈ ਆਉਂਦੇ ਆ। ਐ ਸੋਨਾ ਏ ਸੋਨਾ। ਚਲੋ ਜੀ ਪਹੁੰਚ ਕੇ ਮਿਲਦੇ ਆ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਜੀ? ਆ ਵੀਰ ਦੀ ਬਹੁਤ ਸਪੋਰਟ ਹੈ ਜੀ ਆਪਾਂ ਨੂੰ ਬਹੁਤ ਜ਼ਿਆਦੀ। ਹੋਰ ਵੀਰੇ ਠੀਕ ਠਾਕ? ਤੇ ਸਰਪੰਚ ਸਾਹਿਬ ਨੇ ਅੱਜ ਨੂਰ।
ਆਓ ਲੱਗ
ਬਾਈ ਆਹ, ਸਲਾਮਾਂ ਵੇਖੀ ਹੁਣੇ ਹੁਣੇ ਠਾ ਠਾ ਵਜਣੀ ਤੇ ਬਾਈ ਜੀ ਪਹੁੰਚੇ ਨਹੀਂ ਉੱਥੇ।
ਵੇਖੀ ਕਿਵੇਂ ਸਲਾਮਾਂ ਹੁੰਦੀਆਂ ਪਿੰਡ ਚ ਵੜਦਾ
ਇਹ ਕੌਣ ਹੈ?
ਅੱਛਾ। ਹੋਰ ਵਧੀਆ ਜੀ ਠੀਕ ਠਾਕ।
ਉਹ ਬਾਈ ਨੇ ਮਾਰਿਆ ਚਲਾ ਕੇ ਫੋਨ ਉਤਰਦੇ ਉਧਰ ਸਰਪੰਚ ਸਾਹਿਬ ਚੁੱਕਣ ਗਏ ਨੇ।
ਟੁੱਟ ਗਿਆ ਓਏ। ਨੁਕਸਾਨ ਹੋ ਗਿਆ।
ਰਵਣ ਫਿਰ ਕੀ ਹੋ ਗਿਆ ਜਦ ਰਸਗੁੱਲੇ ਨਹੀਂ ਦਿੱਤੇ ਤੂੰ ਫੋਨ ਤਾਂ ਨਾ ਸੱਟ ਯਾਰ
ਹਾਂ ਗੁੱਸਾ ਹੀ ਕਰ ਗਿਆ।
ਹਾਂਜੀ ਮੱਲੀ ਸਾਹਿਬ ਨੇ ਠੰਡਾ ਮਿਲਿਆ ਸਾਨੂੰ ਬਰਾਬਰ ਹੈ ਤੇ ਮੱਲੀ ਨੇ ਫਟਾਫਟ ਹਲਕੇ ਨੇ ਪੀ ਲਿਆ ਪਹਿਲਾਂ। ਹੋਰ ਮੱਲੀ ਸਾਹਿਬ ਕੀ ਹਾਲ ਚਾਲ ਨੇ?
ਯਤਨ ਦਾ ਕਰ ਯਾਰ ਇੱਧਰ।
ਅੱਛਾ
ਓਏ ਆ ਓਏ ਮੜੇ ਓਏ ਗੱਲ ਸੁਣ।
ਫੋਨ ਭਰਾ ਦਾ ਅੱਜ ਅਸੀਂ ਪੀਤਾ ਲਾਹੌਰੀ ਜੀਰਾ।
ਜਤਨ ਵਧਾਈ ਹੋਵੇ ਬਈ।
ਤੁਹਾਨੂੰ ਵੀ ਤੁਹਾਨੂੰ ਵੀ। ਆਖੋ ਜੀ 500 ਰੁਪਏ ਕੋਈ ਸ਼ਗਨ ਦੇ ਗਿਆ ਹੈਰੀ ਨੂੰ ਵੀ ਮਾੜਾ ਮੋਟਾ ਸਿਖਾਓ ਵੀ ਸ਼ਗਨ ਦੇਈਦਾ ਹੁੰਦਾ।
ਹੈਰੀ ਸਿੱਖ ਬਈ।
ਹੈਰੀ ਵੀਰੇ ਵਲੋਗ ਚ ਪਾਉਣਾ ਠੀਕ ਏ।
ਸਿੱਖ। ਹਾਂ ਜ਼ਰੂਰ ਜ਼ਰੂਰ। ਅੱਛਾ। ਹੋਰ ਬਈ ਤੂੰ ਛਾਂਗਦਾ ਜੰਮੂ ਜੰਮੂ?
ਵਧੀਆ ਜੀ ਛਾਕ ਲਈ ਛਾਕ ਲਿਆ। ਠੇਕੇ ਜਿਹੜਾ ਹੋਣਾ ਹੈ।
ਜਤਨ ਆਪ ਵਿਖਾ ਦੇ।
ਆ ਗਿਆ ਆ ਗਿਆ। ਮੱਲੀ ਸਾਹਿਬ ਵੀ ਪਹੁੰਚ ਗਏ।
ਉਧਰ ਜਾ ਉਧਰ ਉਧਰ
ਇੱਧਰ ਵੀ ਗਰਾਏ ਦੀ ਕਹਿੰਦੇ ਚੜਾਈ ਹੋ ਗਈ ਪਹਿਲਾਂ ਸਪਲੈਂਡਰ ਤੇ ਆਉਂਦਾ ਹੁੰਦਾ ਸੀ ਤੇ ਅੱਜ ਕੱਲ ਆਉਂਦਾ ਅਲਟੀ ਅਲਟੋ।
ਅਲਟੋ ਦੇ। ਕੀ ਹੈ ਨਾ? ਬਾਈ ਟ੍ਰੇਡਿੰਗ ਕਰਨੀ ਸਿੱਖਣੀ ਸੀ ਯਾਰ।
ਅੱਛਾ।
ਹਾਂ ਕਿੰਨੇ ਕਰ- ਕਰੋੜ ਰੁਪਏ ਕਮਾ ਲਏ ਨੇ ਦਿਨ ਦਾ?
ਸਿਖਾ ਦਿੰਦੇ ਨਹੀਂ ਯਾਰ।
ਹਾਂ।
1 ਕਰੋੜ ਤਾਂ ਛੋਟੇ ਲੈਵਲ ਦੀਆਂ ਗੱਲਾਂ।
ਹੋਰ ਬਾਈ ਕਿੰਨਾ?
ਅਸੀਂ 100 ਰੁਪਿਆ ਕਮਾ ਲੈਂਦੇ ਆ
ਅੱਛਾ ਦਿਨ ਦਾ? ਵਾਹ ਜੀ ਵਾਹ ਚਲੋ ਬਹੁਤ ਚੰਗਾ। ਇਹ ਤਾਂ ਚੰਗਾ ਬਾਈ ਦਿਹਾੜੀ ਕਰ ਦੋ 400 ਤੇ ਦਿਹਾੜੀ ਚੱਲਦੀ ਹੈ।
ਤੂੰ ਕਰ ਲਾ
ਘਰੇ ਬੈਠਾ 100 ਮਾੜਾ। ਹਾਂ ਵੇ ਬਈ ਅਲਟੋ ਵਾਲਾ ਬੋਲਦਾ ਜੀ ਹੁਣ।
ਕਾਸ਼ ਕਰਾਏ ਓਏ ਉਹ ਸ਼ੂਟਿੰਗ ਲਾ ਜੇ ਪਤਾ।
ਕੱਲਾ ਗਾਸ਼ ਨਹੀਂ ਕਹਿ ਸਕਦਾ। ਅਭੀ ਸੁੱਟ ਮਗਰ ਤੇਰੇ। ਆ ਲੈ ਲੈ ਜੀ ਘਰੇ ਵੇਚਣੀ 100 ਰੁਪਏ ਦੇ ਕਬਾੜੀ ਨੂੰ। ਹੋਰ ਗ੍ਰਹਿ ਕੋਈ ਸੁਣਾ ਗੱਲਬਾਤ ਬਈ?
ਠੀਕ ਠਾਕ ਆ।
ਅੱਛਾ।
ਆ ਤੇਰਾ
ਸਤਿ ਸ੍ਰੀ ਅਕਾਲ ਦਾ।
ਏ ਇਹ ਤੇਰੇ ਕੋ ਹੋ ਗਿਆ ਅਰੇ
ਬਸ ਕਰ। ਬਸ ਕਰ ਭਰਾ।
ਹਾਂਜੀ ਦੋਸਤੋ ਤੇ ਅੱਜ ਪਹੁੰਚੇ ਸੀ ਪਹਿਲਵਾਨ service station ਤੇ ਜੋ ਕਿ ਸਾਡਾ ਭਰਾ ਜਤਿਨ ਸੰਧੂ ਸਾਡਾ ਜੁੰਡੀ ਦਾ ਯਾਰ ਭਰਾ ਸਾਡਾ ਜਿਹਨੇ ਕਿ service station ਦਾ ਕੰਮ ਸ਼ੁਰੂ ਕੀਤਾ ਅੱਜ ਉਹਨਾਂ ਮਹੂਰਤ ਸੀਗਾ।
ਵਾਹ ਜੀ ਵਾਹ ਜਤਨ ਤੇ ਵਾਹ ਜੀ ਵਾਹ ਸਹੀ ਗੱਲ।
ਤੇ ਆ ਭਰਾ ਸਾਰੇ ਪਹੁੰਚੇ ਸਾਡੇ।
ਸਾਰੇ ਮਿੱਤਰ ਬੈਠੇ ਹੋਏ ਜੀ ਤੇ ਵਧਾਈਆਂ
ਬਹੁਤ ਬਹੁਤ ਵਧਾਈਆਂ ਸਾਡੇ ਭਰਾ ਜਤਿਨ ਸੰਧੂ ਨੂੰ।
ਦੱਸੋ।
ਲਓ ਲਓ
ਪਹਿਲਵਾਨ ਕਾਰ ਵਾਸ਼।
ਬਸ 15 20 ਮਿੰਟ ਲੱਗਣਗੇ।
ਤੁਹਾਨੂੰ ਸੁੱਟ ਕੇ ਕੀ ਕੀਤਾ ਜੀ?
ਉਹ ਪੰਚਾਇਤ ਵੀ ਬੈਠੀ ਆ ਸਾਰੀ ਵੀਰਿਓ।
ਉਧਰ ਵੀ ਪੰਚਾਇਤ ਵੀ ਪਹੁੰਚੀ ਹੋਈ ਹੈ ਜੀ ਸਾਰੇ ਵੀ।
ਉਧਰ ਜੋਬਨ ਸਿੱਧੂ ਕੇ ਵੀ ਡੋਲੂ ਕਿਰਾਇਆ ਚੱਲੀ ਜਾਂਦਾ ਵੀਰਿਓ।
ਪੰਦਰਾਂ ਦਿਨਾਂ ਦੇ ਫੋਨ ਆਇਆ ਜੀ। ਮਾਮਾ ਕੱਲ ਨੂੰ ਮੈਂ
ਸਾਰੇ ਭਰਾ ਸਪੋਰਟ ਕਰੋ ਹੁਮ ਹੁਮਾ ਕੇ ਪਹੁੰਚੋ।
ਹਾਂ ਹਾਂ ਸਹੀ ਗੱਲ ਠੀਕ ਹੈ ਜੀ। ਲੋਕੇਸ਼ਨ ਜਤਨ ਆਉਣੇ ਤੇਰੇ ਕੋਲ ਖਲੋ ਜਾ।
ਲਓ ਜੀ।
ਹਾਂਜੀ।
ਇਧਰ ਮੂੰਹ।
ਨਹੀਂ ਸੌਣ ਲੱਗੇ ਦੂਰ ਹੋ ਜਾ। ਹਾਂ ਜਤਨ। ਆ ਜਾ। ਵੀਰ ਜਤਨ ਆਪਣੀ ਲੋਕੇਸ਼ਨ ਦੱਸ ਦਿਓ ਜੀ service station ਦੀ।
ਕੱਟਿਆਂ ਵਾਲੀ ਤੋਂ ਕਿੱਦਾਂ ਡੋਬ ਰੋਡ ਤੇ ਹੈ ਜੀ।
ਠੀਕ ਹੈ ਜੀ।
ਅੱਗੇ ਪੰਪ ਹੈ ਜੀ ਆਪਣੇ ਭਰਾ ਦਾ।
ਠੀਕ ਇਹ ਠੀਕ ਹੈ ਓਕੇ ਬਾਈ ਜੀ ਓਕੇ ਹਾਂ ਸਪੋਰਟ ਕਰੋ ਨਾਲ ਵੀਰ ਸ਼ੁਭ ਤੇ ਨਾਲ ਵੀਰ ਜਤਨ।
ਸਾਰੇ ਭਰਾ ਪਹੁੰਚੋ ਸਪੋਰਟ ਕਰੋ।
ਨਹਿਰ ਆਪਣੀ ਏ।
ਨਹਿਰ ਆਪਣੀ ਏ।
ਆਪਣੇ ਮੱਥੇ ਤੇ ਤਾਂ ਆਪਣੀ ਏ।
ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਅੱਜ ਤੋਂ ਸਟਾਰਟਿੰਗ ਹੈ ਵੀਰ?
ਹਾਂ।
ਕੱਲ ਨੂੰ ਪਹੁੰਚ ਸਕਦੇ ਹਾਂ।
ਹਾਂ ਕੱਲ ਨੂੰ ਆ ਜਾਣਾ ਬਸ ਅੱਜ ਆ ਖਵਾ ਪਿਆ ਕੇ ਤੁਹਾਨੂੰ ਤੇ ਫਿਰ।
ਤੁਹਾਨੂੰ ਸੁਣਾ ਦਾ ਉਹ ਜਾ ਚੱਲ ਚੱਲੀਏ ਚੱਲ ਚੱਲੀਏ ਮੋੜ ਮੋਟਰਸਾਈਕਲ ਨੂੰ ਚੱਲੀਏ ਯਾਰ। ਹੈ?
ਪੁੱਛ ਲਾ
ਹਾਂਜੀ ਉਦੇ ਜੀ। ਕਿਵੇਂ ਮੂੰਹ ਤੇ ਕਿਵੇਂ ਹੱਥ ਰੱਖਣ ਦੇ?
ਗੱਡੀ ਧੋ ਦੀ ਹੈ ਗੱਡੀ?
ਹਾਂ ਗੱਡੀ ਧੋ ਦਈਏ
1100 ਰੁਪਏ ਲਿਆਓ ਜੀ। ਲਿਆਓ ਲਿਆਓ ਮੈਨੂੰ
ਇਹ ਸਗਣ ਹੁੰਦਾ ਸੀ ਪਹਿਲੀ ਗੱਡੀ ਤੇਰੀ ਲਾਈ ਏ
ਸ਼ਾਇਦ ਪਹਿਲੀ ਗੱਡੀ ਦਾ। ਲੋਕ ਲਾ ਦੋ ਇਹਨੇ ਗੱਡੀ ਨੂੰ।
ਆਹ ਵਿਖਾ ਉੱਤੇ ਚੜਾਈ ਹੋਈ ਨਾਲੇ।
ਤਾਂ ਉੱਤੇ ਚੜਾਈ ਹੋਈ ਗੱਡੀ।
ਹਾਂ। ਦੱਸੋ ਫਿਰ।
ਤੇ
ਕਿਹਨਾਂ ਲਵਾਈ
ਨਹੀਂ ਫਿਰ ਵੀ ਰੇਟ ਕੀ ਸੁਣਿਆ ਕੋਈ ਰੇਟ ਰੂਟ?
ਧੱਕੇ ਨਾਲ ਧੱਕਾ ਲਾ
ਰੇਟ ਬਾਈ ਜੀ ਉਹਨਾਂ ਨੂੰ ਪੁੱਛੋ ਜਿਹੜੇ
ਕਿਵੇਂ?
1100
ਓਨਰ ਨੇ ਉਹਨਾਂ ਨੂੰ ਪੁੱਛੋ ਜੀ।
ਹਾਂਜੀ 1100 ਉਹ ਤਾਂ ਵੀਰ ਕਹਿ ਰਿਹਾ ਵੀ 1100 ਸਗਨ ਏ ਵੀ ਪਹਿਲੀ ਗੱਡੀ ਤੂੰ ਲਾਈ ਤੇ ਜਾਂ ਤਾਂ ਹੁਣ ਗੱਡੀ ਢੱਕ ਕੇ ਘਰਾਂ ਨੂੰ ਹੋ ਜਾ।
1100 ਵਨ ਵਨ
ਵਨ ਵਨ
ਵਨ ਵਨ ਹਾਂਜੀ ਜਤਨ ਜੀ ਫਿਰ ਉਹ ਰੇਟ ਤਾਂ ਦੱਸ ਦਈਏ ਮਾੜਾ ਜਿਹਾ ਹੈ?
ਕਿਵੇਂ ਫਿਰ 1100 1100 ਉਹ ਯਾਰ ਫਾਈਨਲ ਫਾਈਨਲ ਕਰਾਂਗੇ ਚੀਪ ਰੇਟ ਰੱਖਾਂਗੇ।
ਨਹੀਂ ਨਹੀਂ ਫਿਰ ਵੀ। ਇਹ ਤਾਂ ਇਹਦੇ ਵਾਸਤੇ ਹੈ ਨਾ। ਅੱਛਾ
ਹੈਰੀ ਵਾਸਤੇ
ਵਧੀਆ ਕੁਆਲਿਟੀ ਦਵਾਂਗੇ
ਹੈਰੀ ਵਾਸਤੇ ਫ੍ਰੀ ਵੀਰ ਭੈਣ ਚ ਕਮਾਲ ਕਰਨਾ ਪਿਆ।
ਓਏ ਓਏ ਆਖਣ ਲੱਗਾ ਪੂਰੀ ਗੱਲ ਤਾਂ ਸੁਣ ਲਾ ਪੂਰੀ ਗੱਲ ਤਾਂ ਸੁਣ ਲਾ ਯਾਰ
ਕਰਤੀ ਨਾ ਗੱਲ ਫੇਰ ਹੋਈ ਹੈ ਕਰਤੀ ਨਾ ਹੋਈ ਗੱਲ ਬਾਕੀ ਉਹਦੇ ਨੂੰ 1100 ਰੁਪਈਆ।
ਬਾਈ ਨਾ ਮਾਰਦੇ ਯਾਰ ਕੀ ਹੈ।
ਹੈ ਨੱਕ 'ਚ ਵੜਾਂ। ਓਏ।
ਵੇਖੀ ਓਏ।
ਨੱਕ 'ਚ ਵੜ ਗਈ
ਕੀ ਵੜ ਗਿਆ ਨੱਕ ਚ ਚੈਨ ਤੋੜੀ
ਲੋ ਜੀ ਕਹਿੰਦੇ ਲਾਉਣੀਆਂ ਸਾਡੇ ਨਾਲ ਰੇਸਾਂ ਤੇ ਚੈਨ ਤੋੜ ਲਈ ਵਾਹ ਵੀ ਵਾਹ।
ਆ ਭਰਾਵਾ ਇਹਦਾ ਤੇਰੇ ਕਰਕੇ ਲਾਈ ਏ ਤੈਨੂੰ ਛਾਂਗਣਾ ਤੈਨੂੰ ਚੈਨ ਦਾ
ਆ ਜਾ ਓਏ। ਉਹ ਭਜਾਉਣ ਲੱਗਾ ਚੈਨ ਟੁੱਟ ਗਈ ਸ਼ੁਕਰ ਕਰ ਨੂਰੀ ਹੋ ਜੇ ਉਹ ਹੁਣ ਟੁੱਟ ਗਈ ਹੈ ਹਨਾ। ਜੇ ਕਿਤੇ ਕੰਮ ਖਰਾਬ ਹੋ ਸਕਦਾ ਸੀ ਹਨਾ ਬਾਹਲਾ ਜ਼ਿਆਦਾ।
ਉਹ ਭੈਣ ਚੋਦ
ਵਾਹ ਜੀ ਮਿੱਤਰੋ ਤਾਂ ਗਲਤ ਹੋ ਗਿਆ ਕੰਮ ਸਾਰਾ ਹੀ ਤੇ ਨੁਕਸਾਨ ਹੋ ਗਿਆ ਚੱਲ ਆ ਲਾ ਢਾਣੀ ਦੇ ਮੋਟਰਸਾਈਕਲ।
ਲੋਕ ਟੁੱਟ ਗਿਆ ਯਾਰ ਬਈ ਬਹੁਤ ਜ਼ਿਆਦਾ ਗਲਤ ਨੁਕਸਾਨ ਹੋ ਗਿਆ ਕਰੋੜ ਰੁਪਈਏ ਦਾ ਇਕੱਠਾ ਕਹਾਣੀ ਤੇ ਨਹੀਂ।
ਹਾਂ। ਪਿੰਡ ਤੋਂ ਬੰਦ ਦੁਕਾਨ ਦੀ।
ਕਿੰਨੀ?
ਉਹ ਜਿਹੜੇ ਬੇਲੀ ਤੇਰੇ ਦੀ।
ਕੋਨੀ ਵੇ, ਹੋਰ ਕੀ ਲਾ ਦੇ।
ਤੇ ਹੋਰ ਕਿਹੜਾ ਲਾ ਦੂਗਾ ਐਵੇਂ ਲਾ ਦੇਗਾ।
ਵੇਖ ਭੈਣ ਚੈਨ ਦੀ ਸ਼ੇਪ ਬਣਦੀ। ਮੈਂ ਤੈਨੂੰ ਕੱਲ੍ਹ ਨੇ ਆਖਿਆ ਮੈਨੂੰ ਘਰੇ ਜਾ ਲੈਣ
ਡੰਡ ਲੈ ਗਈ ਓਏ ਹੋਏ ਹੋਏ।
ਛੋਟੂ। ਵੇਖ ਇੱਧਰ ਵੀਰ ਤੇਲ ਬਚਾਓ ਸਾਲਾ ਤੇਲ ਥੋੜਾ ਰਹਿ ਗਿਆ ਇੰਡੀਆ ਚ।
ਲਓ ਵੀ ਘਰੇ ਲਾਉਣ ਚੱਲੇ ਮੋਟਰਸਾਈਕਲ। ਫਿਰ ਚੱਲਦੇ ਆਪਾਂ ਨੂਰ ਕੋਲ। ਨੂਰ ਦੀ ਵਿਸ਼ੇਰੀ ਦੇਖਦੇ ਹਾਂ ਜਾ ਕੇ।
ਸਤਿ ਸ਼੍ਰੀ ਅਕਾਲ ਸਾਰੇ ਯੂਟਿਊਬ ਵੀਰਾਂ ਨੂੰ।
ਉਹ ਤੇਰਾ ਤਾਂ ਬੇੜਾ ਹੀ ਕਰਕੇ ਤੇਰਾ ਮੂੰਹ ਹੀ ਕੋਈ ਨਹੀਂ ਆਉਂਦਾ ਵੀਡੀਓ 'ਚ।
ਆ ਡੈਕ ਵਜਾਈ ਜਾਂਦੇ ਆ। ਲਾ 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 ਪੂਰਾ।
ਲਓ ਮਿੱਤਰੋ ਨੂਰ ਕੋਲ ਪਹੁੰਚ ਚੁੱਕੇ ਹਾਂ ਕਾਫੀ ਦਿਨਾਂ ਬਾਅਦ ਤੇ ਆਹ ਘੋੜੀ ਨੂਰ ਦੀ ਹੋ ਗਈ ਸੀ ਬਿਮਾਰ ਤੇ ਤਾਂ ਲਿੱਸੀ ਹੋ ਗਈ ਹੈ ਕਾਫੀ। ਤੇ ਨਾਲ ਗੁਰਸ਼ਰਨ ਸਿੰਘ। ਸ਼ਰਨ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਹ ਸਤਿ ਸ੍ਰੀ ਅਕਾਲ। ਹੋ ਠੀਕ ਠਾਕ?
ਹਾਂਜੀ ਵਧੀਆ।
ਕਾਇਮ ਸਰੀਰ?
ਹੋਰ ਹੋਰ
ਵਿਖਾਈਏ ਤੇ ਨੂਰ ਦੀ ਵਿਸ਼ੇਰੀ। ਚੱਲ ਕਰਦੇ ਸ਼ੁਰੂ। ਲਓ ਮੇਰੇ ਵੀਰੋ ਨੂਰ ਹੁਣ ਘੋੜੀ ਕੱਢ ਰਿਹਾ ਬਾਹਰ।
ਹਾਂਜੀ ਬਾਈ ਜੀ।
ਕੱਪੜੇ ਲਾਈ ਵੀਰ ਵੀਰ ਕੋਲ ਨਹੀਂ ਮਾੜਾ ਹੋ ਜਾਣਾ ਕੰਮ
ਗੱਠਾਂ ਰੱਖੀਆਂ ਹੋਈਆਂ ਮੇਰੇ ਵੀਰੋ ਚੜ੍ਹਨ ਨੂੰ।
ਹਾਂਜੀ ਮੇਰੇ
ਕੋਈ ਨੀ ਕੋਈ ਨੀ ਚਲੋ ਚਲੋ।
ਥੱਲੇ ਕਰ ਲਾ ਵੀਰ ਲੰਮੇ ਨੂੰ ਆਖਿਆ ਮੈਂ ਤੈਨੂੰ ਹੈ
ਆ ਕੇ ਵੀਰੇ ਵੇਖੋ ਕਿਆ ਵੀ ਨਹੀਂ ਉਸਤਾਦ ਨੇ ਉਸਤਾਦ ਚਾਚਾ ਇੱਧਰ ਨੂੰ ਆਈਂ ਮਾੜਾ ਜਿਹਾ। ਉਹ ਗੱਲ ਕਰਨੀ ਤੇਰੇ ਨਾਲ। ਘੋੜੀਆਂ ਬਾਰੇ ਉਹਨਾਂ ਆ। ਪੁਰਾਣੇ ਬੰਦੇ ਆ ਚੁੱਕੇ ਨੇ ਬਾਹਰ ਪਰ ਉਧਰ ਕੈਮਰਾ ਨਾ ਅੱਜ ਲੜਾਈ ਹੋ ਜੂਗੀ ਲਓ ਵੀ ਮੇਰੇ ਵੀਰਿਓ ਕਹਿੰਦੇ ਸ਼ਹਿਨਾਜ਼ ਨੂੰ ਕੱਢ ਲਿਆ ਬਾਹਰ। ਸ਼ਹਿਨਾਜ਼ ਸ਼ਹਿਨਾਜ਼ ਪ੍ਰੀਤ ਐ।
ਕਰ ਗੱਲ। ਮੰਨਦਾ? ਮੰਨ ਗਏ ਨੂਰ ਮੰਨ ਗਏ। ਵਾਹ ਜੀ ਸ਼ਹਿਨਾਜ਼ ਪ੍ਰੀਤ ਬਾਹਰ ਆ ਗਈ ਏ। ਤੇ ਜਗਨੂਰ ਹੋਣੀ ਲੈ ਘੋੜੀ ਬਾਹਰ ਹੋਰ ਨੂਰ।
ਵਧੀਆ
ਕਿੰਨੇ ਦਿਨਾਂ ਦੀ ਹੋ ਗਈ? ਕਿੰਨੇ ਦਿਨ ਹੋ ਗਈ ਵਛੇਰੀ
ਵਛੇਰੀ ਹੋ ਗਈ ਬਾਈ ਅੱਜ 35 ਦਿਨਾਂ ਦੀ।
ਪੈਂਤੀਆਂ ਦਿਨਾਂ ਦੀ?
ਹਾਂਜੀ
ਬਾਬੇ ਦੀ ਮਿਹਰ ਨਾਲ ਚੰਗੀ। ਲੱਤ ਲੁੱਤ ਨਹੀਂ ਓਏ ਇਹਨੂੰ ਕਾਹਤੋਂ ਇੱਧਰ ਲਈ ਜਾਣਾ?
ਹਾਂ
ਭਾਵੇਂ ਪਰਾਂ ਕੀ ਹੋਈ? ਜਾਣ ਕੇ ਤੂੰ ਨਾ ਲੱਤ ਨਾ ਮਰਾ। ਠੀਕ ਹੈ ਨਾ? ਤੇ ਕਰੋ ਵੀ ਚੈੱਕ। ਨੂਰੇ ਫੇਰ ਇੱਕ ਰਾ ਦੱਸ ਦੇ ਵੀ ਕਿਹੜੇ ਦੀ ਏ।
ਪ੍ਰਭਾਤ ਜੀ ਬਾਬੀ ਕਰਿਆਂ ਘੋੜੇ ਦੀ
ਠੀਕ ਹੈ ਜੀ ਠੀਕ ਹੈ। ਬਹੁਤ ਵਧੀਆ ਜੀ ਬਹੁਤ ਵਧੀਆ। ਕੰਨਾਂ ਕੁੰਨਾਂ ਕੰਨ ਤਾਂ ਕਾਫੀ ਜੋੜ ਗਈ ਹੈ ਨਾ ਨੂਰ।
ਹਾਂ
ਪੈ ਗਿਆ ਫਰਕ।
ਆ ਜਿਹੜੀ ਪਾਈ
ਐ ਤੇਰਾ ਹੈ ਨਖਰਾ ਤੇਰਾ।
ਚਾਹੀ ਵੇਖ ਕੇ ਖੁਸ਼ ਹੋ ਗਈ
ਖੁਸ਼ ਵੀਰ ਆਪੇ ਹੀ ਘੋੜੇ ਵਾਲੇ ਬੰਦੇ ਨੂੰ ਵੇਖ ਕੇ ਖੁਸ਼ ਹੋਈ ਜਾਂਦੇ ਜਾਨਵਰ। ਐ। ਵਾਹ ਜੀ ਵਾਹ। ਓਏ ਇੱਧਰ ਵਿੱਚ ਨਾ ਵਾਜੀ।
ਕਰਨਾ ਆ ਸਾਰੀ ਕੰਮ ਆ ਜਾ
ਬਈ ਇਹ ਨਹੀਂ ਮਾਰਦੀ ਘੋੜੀ।
ਖਾਸ ਕਰਕੇ
ਹੈਂ? ਓ ਉਧਰ ਵੇ ਮਗਰ ਚੈੱਕ ਕਰ ਚੜ੍ਹ ਗਈ ਸੀ ਉੱਤੇ ਘੋੜੀ ਦੇ। ਨੂਰੀ ਬਹਿ ਗੇੜਾ ਤਾਂ ਕੱਢ।
ਮੈਂ ਤਾਂ ਬਹਿ ਜਾ
ਕੱਢ ਗੇੜਾ। ਹੈ ਤੇਰਾ ਇਹ ਲੱਤ ਵੀ ਮਾਰਨਾ ਚਾਹੁੰਦੀ ਪਈ ਏ। ਰਾ ਨੂਰ ਕੋ ਵਛੇਰੀ ਫੜ ਯਾਰ। ਉਤਰਿਆ ਥੱਲੇ ਅੱਡ ਤੂੰ।
ਮੈਨੂੰ ਸਿੱਖ ਬੰਦ
ਕਿੱਧਰ ਨਾਲ ਲੈ ਤਾਈ? ਓਏ।
ਆ ਬੰਦ ਆ ਘੋੜੀ ਨੂੰ। ਉਹਦੀ ਚੈਨ ਟੁੱਟ ਗਈ ਨੇ ਕੰਡ ਓਏ ਨਾ ਕਰ ਕੀ ਹੁੰਦਾ ਲੈ ਜਾਣ
ਲੋ ਮਿੱਤਰੋ ਬਹੁਤ ਸੋਹਣੀ ਗਰੋਥ ਏ। ਤੇ ਨੂਰ ਇਹਦੀ ਫਿਰ ਕੀ ਡਾਈਟ ਕਿ ਦੁੱਧ ਦੀ ਏ?
ਦੋ ਹਜੇ ਤਾਂ ਦੁੱਧ ਤੇ ਹੀ ਹੈ।
ਹੈਂ?
ਮਾੜਾ ਮੋਟਾ ਦਾਣਾ ਖਾ ਲਈ ਸੀ ਮਾਂ ਨੇ
ਚਲੋ ਵਧੀਆ। ਦੁੱਧ ਚੰਗਾ ਲਾਇਆ ਕੁੜੀ ਨੇ?
ਹਾਂ ਵਧੀਆ।
ਚਲੋ ਵਧੀਆ। ਤੇ ਤੂੰ ਵਿੱਚ ਘੱਟ ਆਉਣਾ ਜੇ ਤੇਰੀ ਨਾ ਬਣਾਵੀਂ। ਤੇ
ਕੋਲੇ ਘਰ ਹੋਣੇ ਤੇਰੀ।
ਓਏ ਓ ਨੂਰ ਤਾਂ
ਓ ਯਾਰ ਬਾਈ ਜੀ ਵਲੌਗ ਵੇਖੋ ਪੂਰਾ ਨੱਪ ਕੇ ਹੈਰੀ ਦੇ।
ਹਾਂਜੀ ਚਾਚਾ ਜੀ।
ਤੇ
ਸਾਡੇ ਚਾਚਾ ਜੀ।
ਵੇਖੋ ਜੀ ਵੇਖੋ। ਬਾਈ ਜੀ ਇਹਨਾਂ ਨੇ ਕਿੱਥੇ ਵੱਜੀ ਏ?
ਚੱਲ ਬਸ।
ਹਾਂ ਘੋੜੀਆਂ ਦੇ ਦੱਸੋ ਵੀ ਘੋੜੀਆਂ ਦੇ।
ਉਹ
ਹਾਂ ਮਿੱਤਰੋ ਹੋ ਗਈ ਆਪਣੀ ਘੋੜੀ ਬਿਮਾਰ ਬਹੁਤ ਜ਼ਿਆਦੀ। ਇਹ ਹੋਈ ਸਹੀ ਕੱਲ੍ਹ ਸਹੀ ਹੋਈ ਏ। ਇਹਨੇ 9-10 ਦਿਨ ਕੁਛ ਨਹੀਂ ਖਾਧਾ ਪੀਤਾ। ਕੀ ਕਾਹਦਾ?
ਟੋਚਨ ਪੈ ਗਿਆ ਸੀ ਉਧਰ।
ਹਾਂਜੀ ਹੁਣ ਚੋਂ ਪਹੁੰਚ ਚੁੱਕੇ ਆਪਾਂ ਆਪਣੀ ਢਾਣੀ ਤੇ। ਤੇ ਵੀਰ ਹੁਣੀ ਨਵਾਉਣ ਲੱਗੇ ਘੋੜੀਆਂ। ਹਾਰੀ ਫੜੀ ਫੋਨ ਯਾਰ। ਪਾਣੀ ਨਾ ਸੱਟ ਲਈ।
ਲੋ ਮੇਰੇ ਵੀਰੋ ਜੱਗੇ ਵੀਰ ਕੋਲ ਪਹੁੰਚੇ ਆ ਤੇ ਵੀਰ ਨੇ ਕਰਨੀ ਘੋੜੀ ਸੇਲ। ਤੇ ਆਹ ਘੋੜੀ ਗੱਭਣ ਆ। ਇਹ ਹੋ ਗਈ ਮੇਰਾ 8 ਮਹੀਨੇ ਦੇ ਗੱਭਣ। ਤੇ ਇੱਧਰ ਆਹ ਘੋੜੀ ਕਰ ਦੇਣੀ ਸੇਲ। ਹੋਰ ਵੀਰ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ ਜੀ ਹੋਰ।
ਠੀਕ ਹੈ ਠੀਕ ਹੈ ਤੇ ਘੋੜੀਆਂ ਵਾਹਵਾ ਨੇ ਆਪਣੀਆਂ?
ਵਧੀਆ ਵਧੀਆ ਜੀ।
ਇਹ ਘੋੜੀ ਆਪਾਂ ਕਰਨੀ ਸੇਲ ਵੀਰੇ?
ਸੇਲ ਕਰ ਦਾਂਗੇ ਜੀ ਜੇ ਕੋਈ ਦੇਗਾ ਕੋਈ ਰੁਪਈਏ ਚੰਗੇ ਤੇ।
ਠੀਕ ਹੈ ਜੀ, ਠੀਕ ਆ। ਤੇ ਨੂਰ ਅਹ ਦੱਸ ਦਈਏ ਘੋੜੀ ਬਾਰੇ ਮਾੜਾ ਜਿਹਾ। ਬਾਕੀ ਵੀਰ ਨੂੰ ਪਤਾ ਹੀ।
ਅੱਗੇ ਯਾਰ ਟਾਈਮ ਨਹੀਂ ਅੱਗੇ ਯਾਰ ਕਣਕ ਵੱਢਦੇ ਰਹੇ ਆ ਤੂੜੀ ਤਾੜੀ ਬ- ਬ- ਵੀ ਬਣਾਈ ਆ
ਵੀਰ ਨੂੰ ਹੀ ਪਤਾ ਯਾਰ ਜਿਆਦਾ ਇਨਫੋਰਮੇਸ਼ਨ
ਅੱਛਾ।
ਤੇ ਟਾਈਮ ਨਹੀਂ ਗਾ ਲੱਗਾ।
ਠੀਕ ਹੈ।
ਅੱਜ ਹੁਣ ਵਿਹਲੇ ਆ ਤੇ ਅੱਜ ਮੈਂ ਇੱਕ ਘੋੜੀਆਂ ਨਵਾਈਏ ਨਵੂਈਏ ਨਾਲੇ ਸਾਰਾ ਕਰ ਇਹਨਾਂ ਦਾ।
ਨਹੀਂ ਨਹੀਂ, ਵਧੀਆ ਗੱਲ ਹੈ। ਨੂਰ ਤੂੰ ਵੀ ਆ ਵਿੱਚ ਮਾੜਾ ਜਿਹਾ। ਠੀਕ ਹੈ ਜੀ। ਤੇ ਵੀਰੇ ਮਤਲਬ ਨੂਰ ਦੱਸ ਦੇ ਵੀ ਫਿਰ ਆਪਣੇ ਕਿਹੜੇ ਘੋੜੇ ਦੀ ਏ।
ਵੀਰ ਨੇ ਪਤਾ ਬਈ ਸਾਰੀ ਵੀਰ ਦੀ ਘੋੜੀ ਹੈ ਇਨਫੋਰਮੇਸ਼ਨ ਸਾਰੀ ਵੀਰ
ਤੇ ਵੀਰੇ ਦਿਓ ਇੰਟਰੋ ਫਿਰ ਆਪਣੀ ਘੋੜੀ ਬਾਰੇ ਡਿਟੇਲ ਦੱਸੋ, ਕਿਹੜੇ ਘੋੜੇ ਦੀ ਹੈ ਜੀ ਇਹ?
ਇਹ ਵੀ ਰਾਜੇ ਘੋੜੇ ਦੀ ਬੱਚੀ ਏ ਉਹਦਾ ਲੱਗਦਾ ਰਾਜਸਥਾਨ ਸੀ ਰਾਜਾ ਘੋੜਾ ਇੱਕ। ਅ- ਅਬੋਹਰ ਵਾਲੀ ਲਾਈਨ ਦਾ।
ਅਬੋਹਰ ਲਾਈਨ ਦੀ ਹੈ।
ਹਾਂ। ਤੇ ਉਸ ਘੋੜੇ ਦੀ ਬੱਚੀ ਏ, ਉਮਰ ਇਹਦੀ 6 ਤੋਂ 7 ਸਾਲ ਏ।
ਠੀਕ ਹੈ ਜੀ, ਤੇ ਹਾਈਟ ਕਿੰਨੀ ਜੀ ਇਹਦੀ?
ਹਾਈਟ 62 ਇੰਚ ਜੀ।
62 ਇੰਚ ਜੀ।
ਹਾਂਜੀ।
ਠੀਕ ਆ ਵੀਰੇ। ਤੇ ਅੱਛਾ, ਚਾਲੇ ਵੀ ਹੈ ਜੀ?
ਬਾਕੀ ਘੋੜੀ ਤੁਰਦੀ ਬਹੁਤ ਸੋਹਣਾ ਇਹ। ਹਾਂਜੀ।
ਠੀਕ ਹੈ ਵੀਰੇ।
ਚੰਗੀ ਤਰ੍ਹਾਂ ਵਿਖਾ ਦੋ ਬਾਕੀ ਤਾਂ ਤੋਰ ਕੇ ਵਿਖਾ ਦਿੰਦੇ ਖੋਲ ਕੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਇੱਕ ਵਾਰ ਮਾੜਾ ਕਰ ਲਈਏ ਨਾ।
ਹਾਂ ਚੰਗੀ ਤਰ੍ਹਾਂ ਵੀਰ ਤੋਂ ਪੁੱਛ ਲਓ ਤੇ ਸਾਰੀ
ਹਾਂਜੀ। ਤੇ ਵੀਰੇ ਚਾਲ ਕਿੰਨੇ ਤੇ ਤੁਰਦੀ ਹੈ?
ਚਾਲ ਵੀਰ ਨਾਰਮਲ ਤੁਰਦੀ ਹੈ ਯਾਰ ਬਾਈ ਤੇਈ ਤੇ।
ਬਾਈ ਤੇਈ ਤੇ ਵਧੀਆ ਤੁਰਦੀ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਮਾੜਾ ਜਿਹਾ ਤੋਰ ਕੇ ਵਿਖਾ ਦਈਏ ਨਾ ਥੋੜੀ ਤੇ ਵੀਰੇ ਆਪਣਾ ਰੇਟ ਰੂਟ ਆਪਾਂ ਫਿਰ ਇਹ ਦੱਸ ਦਈਏ ਵੀ ਭਰਾਵਾਂ ਨੂੰ ਦੇਣੀ ਕਿੱਥੇ ਤੱਕ ਘੋੜੀ।
ਹਾਂਜੀ।
ਰੇਟ ਵੀਰ ਮੰਨ ਕੇ ਚੱਲ ਗੱਲ ਹੈਗੀ ਸਿੱਧੀ ਲੈਣ ਦੇਣ ਦੇਣ ਵਾਲੀ। ਉਹ ਵੀ ਲੋਕਾਂ ਵਾਲਾ ਨਹੀਂਗਾ ਕੰਮ ਵੀ ਪਹਿਲੋਂ ਇੰਨੇ ਮੰਗ ਲਓ।
ਠੀਕ ਹੈ ਜੀ।
ਠੀਕ ਆ ਵੀ ਸਾਢੇ ਤਿੰਨ ਦੀ ਆਪਾਂ ਹੈਗੀ ਆ ਤੇ ਬਾਕੀ ਕੋਈ ਮ- ਭਰਾ ਕੋਈ ਵੀਡੀਓ ਵੇਖ ਕੇ ਜਾਂ ਕੋਈ ਮੌਕੇ ਤੇ ਆ ਜਾਏਗਾ ਉਹਦਾ ਕੋਈ ਮਾਣ ਤਾਣ ਹੋ ਜਾਏਗਾ।
ਨਹੀਂ ਨਹੀਂ, ਜਾਇਜ਼ ਗੱਲ ਹੈ ਜੀ।
ਠੀਕ ਹੈ ਜੀ। ਤੇ ਵੀਰੇ ਹੁਣ ਮੌਕੇ ਦੀ ਖਾਲੀ ਕਿ ਗੱਭਣ ਹੈ ਜੀ?
ਇਹ ਵੀਰੇ ਮੌਕੇ ਦੀ ਖਾਲੀ ਆ।
ਅੱਛਾ।
ਅੰਦਰ ਦੀ ਸਾਫ਼ ਆ ਬਿਲਕੁਲ।
ਠੀਕ ਹੈ।
ਉਹ ਆਦਾ ਬੰਦਾ ਚੈੱਕ ਕਰਾ ਕੇ
ਉਹ
ਉਹ ਆਪਾਂ
ਲਿਆ
ਆਪਦਾ ਤਸੱ- ਤਸੱਲੀ
ਚੈੱਕ ਕਰਾ ਕੇ।
ਹਾਂ
ਕਰਾ ਕੇ। ਕਿ ਕਿਉਂਕਿ ਮੈਂ ਅਜੇ ਘੋੜੀ ਜਦੋਂ ਅਸੀਂ ਲਈ ਵੀਰੇ ਉਦੋਂ ਸੀ ਇਹ ਲ- ਵੀ ਹੋ ਗਈ ਸੀ ਬ- ਬਿਮਾਰ ਥੋੜੀ ਜਿਹੀ ਵੀ ਕ- ਇਹਨੂੰ ਕਨਾਰ ਦੀ ਹੋ ਗਈ ਸੀ ਸ਼ਿਕਾਇਤ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਤੇ ਘੋੜੀ ਹੋ ਗਈ ਸੀ ਬਹੁਤ ਜ਼ਿਆਦਾ ਲਿੱਸੀ।
ਅੱਛਾ।
ਹੁਣ ਹੁਣ ਮੰਨ ਕੇ ਚੱਲ ਘੋੜੀ ਹੁਣ ਹੀਟ 'ਚ ਆਏਗੀ ਉਦੋਂ ਮਿਲਾਵਾਂਗੇ।
ਨਹੀਂ, ਹੁਣ ਤਾਂ ਵਧੀਆ ਆਈ ਹੈ। ਹਾਂ। ਠੀਕ ਹੈ ਜੀ।
ਤੇ ਅਜੇ ਮੈਂ ਥੋੜਾ ਆਪ ਸੀ ਹੁਣ ਇਹਨੇ ਪਿੱਛੇ ਜੇ ਕੱਢੀ ਸੀ।
ਵੀ ਨੂਰ ਇੱਕ ਹਾਈਟ ਫੇਰ ਦੱਸ ਦਈਏ ਯਾਰ ਕਿੰਨੀ ਕੁ ਹੋਏਗੀ।
ਹਾਈਟ ਵੀਰ 62 ਇੰਚ ਪੂਰੀ ਹਾਈਟ ਹੈ ਇਹਦੀ।
ਹੱਡੀ ਵਾਲੀ ਹੈਗੀ ਨਾਲ ਨਾਲੇ
62 ਇੰਚ ਪੂਰੀ ਏ ਠੀਕ
ਹਾਂ
ਕੋਈ ਸ਼ੱਕ ਨਹੀਂ ਬਿਲਕੁਲ
ਹੈ ਵਾਲ ਭੌਰੀਆਂ ਸਾਫ਼ ਏ?
ਵਾਲ ਵਾਰੀਆਂ ਦੇ ਜਮਾਂ ਓਕੇ ਵੀਰ ਥੋੜਾ ਸ਼ਬਕਾ ਜ਼ਰੂਰ ਆ।
ਚਲੋ ਕੋਈ ਨਹੀਂ ਇਹਨਾਂ ਤੋਂ ਹੁੰਦਾ ਹੀ ਏ।
ਉਹ ਊਂ
ਬਾਕੀ ਯਾਰ ਹਾਂ ਘੋੜੀ ਚੰਗੀ ਏ।
ਚੰਗੀ ਘੋੜੀ ਆ ਵੀਰ। ਹਾਂ
ਤੇ ਜਿਹੜੇ ਵੀਰ ਨੇ ਲੈਣੀ ਹੋਵੇ ਤੇ ਆਪਾਂ ਜੱਗੇ ਵੀਰ ਦਾ ਨੰਬਰ ਦੇ ਦਾਂਗੇ ਵਿੱਚ ਕਿ ਨਹੀਂ ਵੀਰ?
ਬਿਲਕੁਲ। ਉਹ ਯਾਰ ਮੈਂ ਤੈਨੂੰ ਆਪਾਂ ਨੂੰ ਤਾਂ ਮੈਂ ਆਪ ਮੈਨੂੰ ਤਾਂ ਨਹੀਂ ਸੀ ਸ਼ੌਂਕ।
ਹਾਂ। ਅੱਛਾ ਜੀ।
ਇਹ ਸੀ ਸ਼ੌਂਕ ਸੀ ਮੇਰੇ ਮੁੰਡੇ ਨੂੰ।
ਆ ਜਿਹੜੇ ਨੂੰ ਜੀ?
ਨਹੀਂ ਨਹੀਂ ਵੱਡਾ।
ਅੱਛਾ ਜੀ।
ਇੱਕ ਇਹ ਇੱਕ ਸਾਡਾ ਵੀ ਉਹ ਹੁਣ ਮੰਨ ਕੇ ਚੱਲ ਵੀ ਗਿਆ ਆ ਕਿਤੇ।
ਠੀਕ ਹੈ ਜੀ।
ਉਹਨੂੰ ਸੀ ਉਹਦੇ ਤੋਂ ਮੰਨ ਕੇ ਚੱਲ ਪਹਿਲੋਂ ਆਪਾਂ ਘੋੜੀ ਇੱਕ ਆਂਦੀ ਸੀ ਲੈ- ਲੈ- ਲੈ ਕੇ।
ਅੱਛਾ ਜੀ।
ਉਹ ਵੀ ਲਈ ਸੀ ਆ ਮੇਰੀ ਸਕੀਮ ਸੀ ਵੀ ਚੱਲ 2-3 ਮਹੀਨੇ ਇੱਕ ਵਾਰੀ ਰੱਖ ਲੈਨੇ ਆ ਚੱਲ ਜਵਾਕ ਦਾ ਚਾਅ ਜਾਂ ਮਰ ਜਾਏਗਾ ਤੇ ਚੱਲ ਫਿਰ ਵੇਚ ਲਾਂਗੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹਨੇ ਉਹ ਮੰਨ ਕੇ ਚੱਲ ਵੇਚਣ ਨਹੀਂ ਉਦੋਂ ਫਿਰ ਸਕੀਮ ਬਣਦੀ ਬਣਦੀ ਇੱਕ ਹੋਰ ਆ ਗਈ।
ਹਾਂਜੀ।
ਤੇ ਹੁਣ ਜਿਵੇਂ ਵੀ ਵੇਚਣ ਨੂੰ ਤਾਂ ਨਹੀਂ ਯਾਰ ਕਰਦਾ ਜੀ ਵੀ- ਵੀ ਇਹ ਨਾ ਵੀ ਹੁਣ ਨਾਲ ਹੈਗੇ ਮੈਂ ਕਰਦਾ ਵਬਾਈ।
ਅੱਛਾ ਜੀ।
ਤੇ ਤੈਨੂੰ ਪਤਾ ਨਾਲੇ ਤੈਨੂੰ ਪਤਾ ਵੀ ਲੇਬਰ ਦਾ ਕੋਈ ਇਤਬਾਰ ਨਹੀਂ।
ਇਕੱਲੇ ਬੰਦੇ ਦਾ ਔਖਾ ਹੋ ਜਾਂਦਾ ਨਾ। ਬਿਲਕੁਲ ਜੀ ਬਿਲਕੁਲ।
ਉਧਰੋਂ ਮੰਨ ਕੇ ਚੱਲ ਇਹ ਵਿਚਾਰੀਆਂ ਭੁੱਖੀਆਂ ਖੜੀਆਂ ਰਹਿਣ ਉਹ ਫਿਰ ਆਪਦੀ ਵੀ ਨਹੀਂ ਆਤਮਾ ਮੰਨਦੀ।
ਤੇ ਬਿਲਕੁਲ ਵੀਰੇ ਹੁਣ ਮਤਲਬ ਇਹ ਘੋੜੀ ਤੁਸੀਂ ਹੋਰ ਲਿਆ ਰਹੇ ਜੇ ਕਿ ਵੈਸੇ ਹੁਣ ਆਪਾਂ ਇੱਕ ਹੀ ਰੱਖਣੀ ਹੈ?
ਇਹ ਹੁਣ ਇੱਕ ਹੀ ਰੱਖਾਂਗੇ ਇੱਕ ਹੀ ਨਾ ਵੀ ਜੇ- ਜੇ ਜੇ ਤਾਂ ਕੋਈ ਗਾਂ ਰਾਜਸਥਾਨ ਚੋਂ ਲੱਭਦੇ ਆ ਕੋਈ ਛੋਟੂ ਛੋਟੂ ਬ- ਬੰਦਾ ਬੰਦਾ ਗਿਆ ਮਿਲ।
ਅੱਛਾ ਜੀ।
ਫੇਰ ਆਵਾਂਗੇ ਲੈ ਕੇ।
ਠੀਕ ਹੈ ਜੀ।
ਉਂਝ ਦਾ ਵੀ ਵੇਚਣ ਨੂੰ ਤੇ ਇਹ ਵੀ ਨਹੀਂ ਕਰਦਾ ਜੀ ਹੁਣ ਅੱਜ ਇਹ ਵੇਚ ਤਾਂ ਲਾਂਗੇ।
ਹਾਂਜੀ।
ਐਵੇਂ ਦਾ ਸੀਲ ਸਾਊ ਜਾਨਵਰ ਲੱਭਾਂਗੇ ਕਿੱਥੋਂ।
ਨਹੀਂ ਮਿਲਦਾ। ਸਹੀ ਗੱਲ ਹੈ
ਨਹੀਂ ਹੋਈ
ਚਕਾ ਕੇ ਤੇ ਬੜਾ ਨਹੀਂ ਔਖਾ।
ਮੈਂ ਸਟਾਰਟ ਕਰਦੀ
ਅੱਛਾ ਕਰਦੀ? ਇਹ ਤਾਂ ਦਵਿੰਦਰ ਮਾਨ ਨੂੰ ਦੇਣ ਵਾਲੀ ਹੈ ਨਾ।
ਲੈ ਵਿਖਾਓ
ਹਾਂਜੀ ਵਿਖਾਈ ਜਾਣਾ ਜੀ।
ਇਹ ਲੈ ਕੋਈ ਚੱਕਰ ਨਹੀਂ ਕੁਛ ਨਹੀਂ ਪੰਜ ਪੰਜ ਥੱਲੋਂ ਲੰਘ ਜਾ ਨਹੀਂ ਮੈਂ ਨਹੀਂ ਲੰਘਦਾ ਮੇਰਾ ਲੱਕ ਪੀੜ ਕਰ।
ਹਾਂ ਸੀਲ ਹੈ। ਬਹੁਤ ਸੀਲ ਘੋੜੀ ਹੈ। ਹਾਂ ਥੱਲੋਂ ਨਾ ਕੇ ਵਿਖਾਈ ਬਾਈ।
ਚੱਲ।
ਨਹੀਂ ਨਹੀਂ ਬਹੁਤ ਵਧੀਆ ਜੀ ਤੇ ਮਾੜੀ ਐ ਨੂੰ ਨੂਰ ਲਿਜਾ ਕੇ ਤੇ ਵਾਪਸ ਲੈ ਆਓ। ਹਾਈ ਹਾਈ। ਚੰਗੀ ਤੁਰਨ ਵਾਲੀ ਲੱਗਦੀ ਮੈਨੂੰ ਜਿਵੇਂ ਭੱਜਦੀ ਹੈ ਨਾ।
ਹਾਂਜੀ ਮੜਕਣਾ ਤੋਂ
ਹਾਂ ਕਿਉਂ ਕਰੋ ਮੜਕ ਪੂਰੀ ਹੈ।
ਛੋਟੀ ਚਾਹ ਵਾਲੀ ਚੰਗੀ ਹੈ ਹਾਂਜੀ।
ਹਾਂ ਸ਼ੋਅ 'ਚ ਵੀ ਪਾਈ ਸੀ ਨੂਰ? ਕਿਹੜੇ?
ਹੈਰੀ ਨੇ ਕਰਾਇਆ ਸੀ।
ਕਿੱਥੇ? ਢਾਣੀ ਆਪਣੀ ਤੇ?
ਕੱਟਿਆਂ ਵਾਲੀ
ਢਾਣੀ ਤੇ? ਓਕੇ।
ਪਹਿਲਾ ਨਾਮ ਪਹਿਲਾ ਨਾਮ ਨਿਊ ਹਾਲੈਂਡ ਰੱਖਿਆ ਸੀ।
ਨਹੀਂ ਮੈਨੂੰ ਹੀ ਯਾਦ ਨਹੀਂਗਾ ਓਕੇ ਫਿਰ ਵਾਪਸ ਜਾਓ ਇੱਕ ਨੂੰ।
ਫਿਰ ਵਾਪਸ ਖੋਲਿਆ ਸੀ ਜਿੰਦੇ।
ਠੀਕ। ਤੇ
ਥੋੜੀ ਜੀ
ਬਾਕੀ ਇਹ ਖੜੀ ਆਪਣੀ ਤੁਹਾਨੂੰ ਪਤਾ ਹੀ ਹੈ ਕਿੱਥੇ ਖੜੀ ਘੋੜੀ।
ਐਂ ਠਾਕਰ ਸਿੰਘ।
ਰਾਣੀ ਠਾਕਰ ਸਿੰਘ।
ਪਿੰਡ ਕੱਟਿਆਂ ਵਾਲੀ।
ਹਾਂਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਸ਼ਹਿਰ ਮਲੋਟ
ਤੇ ਉਹ ਦੂਜੀ ਘੋੜੀ ਵੀ ਇਹ ਵੀਰੇ ਕਿੰਨੇ ਮਹੀਨੇ ਦੀ ਗੱਭਣ ਹੋ ਗਈ?
ਇਹ ਹੋ ਗਈ ਵੀਰੇ 8 ਮਹੀਨਿਆਂ ਦੀ।
8 ਮਹੀਨੇ ਦੀ?
ਹਾਂਜੀ।
ਠੀਕ ਹੈ ਜੀ। ਚਲੋ ਵਧੀਆ। ਫਿਰ ਇੱਕ ਘੋੜੀ ਹੈਗੀ ਆ ਆਪਣੇ ਕੋਲ ਹਨਾ?
ਹੂੰ
ਉਹ ਇਹਦਾ ਵੇਹਣੇ ਆ ਕੀ ਰੰਗ ਲਾਉਂਦੀ ਏ।
ਹੂੰ, ਨ- ਨਹੀਂ ਉਹ ਐ ਨਾ ਵੀ ਹੁਣ ਜਿਵੇਂ ਯਾਰ ਥਾਂ ਥੂ ਤਾਂ ਬਣੀ ਆ।
ਹਾਂ ਨਹੀਂ ਸਾਹ ਤਾਂ ਸੋਹਣੀ ਬਣ ਗਈ।
ਤੇ ਉਹ ਰੌਲਾ ਹੁਣ ਯਾਰ ਬੰਦੇ ਦਾ ਹੁਣ ਜ਼ਿਆਦਾ ਇੱਕ ਝੋਨਾ ਝਾਨਾ ਲੱਗ ਗਿਆ।
ਸਹੀ ਗੱਲ ਏ।
ਤੇ ਕਰਾਂਗੇ ਕਿਉਂਕਿ ਸਕੀਮ ਤਾਂ ਅਸੀਂ ਹੁਣ ਕੰਮ ਵਧਾਉਣ ਦੀ।
ਹਾਂਜੀ।
ਪਰ ਮਾਰ ਆਪਾਂ ਨੂੰ ਪੈਂਦੀ ਆ ਲੇਬਰ ਤੋਂ।
ਬਿਲਕੁਲ ਜੀ ਬਿਲਕੁਲ। ਚਲੋ ਕੋਈ ਨਹੀਂ ਬਾਕੀ ਵੀਰ ਦਾ ਨੰਬਰ ਦੇ ਦਿੰਨੇ ਆਪਾਂ ਵੀਰੇ ਕਰ ਲਿਓ ਤੁਸੀਂ ਗੱਲ। ਤੇ ਜਿਹੜਾ ਵੀਰ ਆਪਣੀ ਵੀਡੀਓ ਵੇਖ ਕੇ ਆ ਗਿਆ ਸਮਾਨ ਤੁਹਾਨੂੰ ਨੂਰ ਹੁਣੀਆਂ ਦੇ ਕਰਾ ਦਿਆਂਗੇ ਆਪਾਂ।
ਕਰਾ ਲਾਂਗੇ ਪੂਰਾ ਪੂਰਾ
ਪੂਰਾ ਜੀ ਪੂਰਾ। ਠੀਕ ਹੈ ਜੱਗੇ ਵੀਰ?
ਠੀਕ ਠੀਕ ਜ਼ਰੂਰ ਜੀ।
ਹਾਂਜੀ ਜੱਗੇ ਵੀਰ ਨੰਬਰ ਤਾਂ ਰਹਿ ਹੀ ਗਿਆ ਸੀ ਆਪਣਾ ਜੀ।
ਨੰਬਰ ਵੀਰੇ 83602 42169 94639 25656
ਠੀਕ ਹੈ ਜੀ। ਇੱਕ ਹੋਰ ਜੀ। ਠੀਕ ਹੈ ਜੀ। ਠੀਕ
ਤੇ ਇੱਕ ਵੀਰ ਅਹ, ਉਹੀ ਬੰਦਾ ਫੋਨ ਕਰਿਓ ਜਿਹਨੇ ਸਹੀ ਘੋੜੀ ਲੈਣੀ ਹੈ।
ਆਹੋ ਐਵੇਂ ਟਾਈਮ ਪਾਸ ਵਾਲਾ ਵੀਰ ਵੀ ਕੰਮ ਵਕਾਰ ਹੁੰਦਾ ਹਨਾ।
ਆਹੋ ਬੰਦਾ ਕੰਮਕਾਰ ਵਾਲਾ ਬੰਦਾ
ਤੇ ਸੀਜ਼ਨ ਸੂਜਨ ਦਾ ਟਾਈਮ ਹੈ ਜੀ ਕੰਮ- ਸਹੀ ਗੱਲ ਹੈ ਤੇ
ਹਾਂ 30 ਕਿੱਲਿਆਂ ਦੀ ਵਾਹੀ ਉਹਦੀ ਭਾਊ ਦੀ ਤਾਂ ਕਰਕੇ ਉਹਦਾ ਟਾਈਮ ਕੋਈ ਨਹੀਂ ਲੱਗਦਾ ਤਾਂ ਉਹਨੇ ਘੋੜੀ ਵੇਚਣੀ ਹੈ।
ਹਾਂ ਸਹੀ ਗੱਲ ਹੈ ਚਲੋ
ਕੱਲਾ ਜਾਣਾ।
ਠੀਕ ਹੈ ਵੀਰ ਜੀ।
ਠੀਕ ਹੈ ਜੀ।